ਅੱਜ ਅਸੀਂ ਪਿੰਡ ਤੋਂ ਚੱਲ ਕੇ ਆਏ ਹਾਂ ਮੁਰਗੀਆਂ ਦੀ ਫੀਡ ਲੈਣ ਲਈ ਫਾਰਮ ਤੇ। ਗਮਾਨੀ ਵਾਲਾ ਫਾਰਮ ਸਰਦਾਰ ਦਾ ਫਾਰਮ ਹੈ। ਆਹ ਦੇਖੋ, ਫੀਡ ਪਈ ਹੈ। ਇੱਥੋਂ ਗੱਟਾ ਸਟਾਰਟਰ ਲਿਜਾਣਾ ਹੈ ਪਰਲੀ ਸਾਈਡ ਦਾ, ਜੋ ਉੱਤੇ ਮੁਰਗਾ ਬਣਿਆ ਹੋਇਆ ਹੈ ਮੋਟਾ ਸਾਰਾ। ਇਹ ਗੱਟਾ ਤੁਹਾਨੂੰ ਸਾਢੇ ਇੱਕੀ ਸੌ ਦਾ ਪਵੇਗਾ। ਅੱਗੇ ਤੁਹਾਨੂੰ ਹੋਰ ਵੀ, ਆਹ ਦੇਖੋ, ਫੀਡ ਪਈ ਹੈ ਫਾਰਮ ਵਾਲਿਆਂ ਦੀ, ਜੋ ਕਿ ਮੁਰਗੀ ਫੀਡ ਹੈ। ਚਿੱਟੀ ਮੁਰਗੀ ਨੂੰ ਪਾਈ ਜਾਂਦੀ ਹੈ, ਜੋ ਕਿ ਚਿੱਟਾ ਆਂਡਾ ਲਿਆ ਜਾਂਦਾ ਹੈ ਮੁਰਗੀ ਤੋਂ। ਅੱਗੇ ਹੋਰ ਵੀ ਕੈਲਸ਼ੀਅਮ ਪੱਥਰੀ ਪਾਈ ਜਾਂਦੀ ਹੈ ਫੀਡ 'ਚ, ਸਭ ਕੁਝ ਰਲਾਇਆ ਜਾਂਦਾ ਹੈ। ਇਹ ਫੀਡ ਹੈ ਜਿਹੜੀ ਮੁਰਗੀਆਂ ਲਈ ਆਂਡਾ ਲੈਣ ਵਾਲੀ ਫੀਡ ਹੈ, ਪਾਈ ਜਾਂਦੀ ਹੈ। ਹੋਰ ਠੀਕ ਠਾਕ ਹੋ ਆਪ?
ਉਹ ਠੀਕ ਆ ਨਾ ਬੁੱਢੇ।
ਉਹ ਇਧਰ ਮੰਮਾ ਆਹ ਚਿੱਟੀਆਂ ਮੁਰਗੀਆਂ ਆਂਡੇ ਵਾਲੀਆਂ, ਦੇਖੋ ਕਿਵੇਂ ਜਾਲੀਆਂ 'ਚ ਮੁਰਗੀਆਂ ਲੱਗੀਆਂ ਹੋਈਆਂ ਹਨ। ਇਧਰ ਉੱਪਰ ਪਾਣੀ ਬਣਿਆ ਹੋਇਆ ਹੈ, ਥੱਲੇ ਫੀਡ ਚੁਗ ਰਹੀਆਂ ਹਨ।
ਡਿੱਗਾ ਵੀ ਥੱਲੇ ਡਿੱਗਾ ਪਿਆ।